ਕੁਝ ਕੁ ਦਿਨ ਪਹਿਲਾਂ ਇੱਕ ਗੱਲ ਕੀਤੀ ਸੀਗੀ ਵੀ ਆਪਣੇ ਜਿਹੜੇ ਦੇਸ਼ ਦੇ ਵਿੱਚ ਪਾਲਿਸੀਜ਼ ਆ, ਉਹ ਦੋ ਬੰਦਿਆਂ ਨੂੰ ਧਿਆਨ 'ਚ ਰੱਖ ਕੇ ਬਣਾਈਆਂ ਜਾਂਦੀਆਂ ਗਾ। ਉਹ ਤੁਸੀਂ ਦੋਨਾਂ ਨੂੰ ਜਾਣਦੇ ਹੋ, ਠੀਕ ਹੈ। ਤੇ ਹੁਣ ਕੀ ਪਾਲਿਸੀ ਬਣੀ ਆ, ਆਪਾਂ ਸਾਰਿਆਂ ਨੂੰ ਸੁਣਿਆ, ਦੇਖਿਆ, ਆਪਾਂ ਲੋਕਾਂ ਨੇ ਵਿਰੋਧ ਵੀ ਕੀਤਾ ਉਸ ਚੀਜ਼ ਦਾ ਵੀ ਅਰਾਵਲੀ ਹਿਲਸ ਦੇ ਵਿੱਚ ਤੁਸੀਂ ਮਾਈਨਿੰਗ ਕਰ ਸਕਦੇ ਹੋ। ਜਿਹੜੇ ਸੌ ਮੀਟਰ ਤੋਂ ਛੋਟੇ ਪਹਾੜ ਹੈ, ਉਹਨਾਂ ਨੂੰ ਕਹਿੰਦੇ ਅਸੀਂ ਅਰਾਵਲੀ ਗਿਣਦੇ ਹੀ ਨਹੀਂ। ਤੇ ਇਹ ਜੱਜਮੈਂਟ ਕਿਹਨੇ ਦਿੱਤੀ ਹੈ? ਸੁਪਰੀਮ ਕੋਰਟ ਦੇ ਇੱਕ ਜੱਜ ਨੇ, ਜਿਹਨੂੰ ਆਪਾਂ ਇਹ ਮੰਨਦੇ ਹਾਂ ਵੀ ਉਹ ਇੱਕ ਬਹੁਤ ਹੀ ਰਿਸਪੈਕਟਡ ਕੁਰਸੀ ਤੇ ਬੈਠੇ ਆ ਤੇ ਬਹੁਤ ਸੁਲਝਿਆ ਹੋਇਆ ਬੰਦਾ ਹੀ ਆਪਾਂ ਜੱਜ ਮੰਨ ਸਕਦੇ ਹਾਂ ਵੀ ਇਹ ਬੰਦਾ ਜੱਜ ਹੈ, ਕਿਉਂਕਿ ਜੇ ਕੋਈ ਬੰਦਾ ਬਾਇਸਡ ਹੋਊਗਾ ਤਾਂ ਉਹਨੂੰ ਆਪਾਂ ਜੱਜ ਨਹੀਂ ਕਹਿ ਸਕਦੇ। ਹੁਣ ਮੈਨੂੰ ਨਹੀਂ ਪਤਾ ਜਾਂ ਤੁਹਾਨੂੰ ਵੀ ਨਹੀਂ ਪਤਾ ਹੋਣਾ ਇਸ ਚੀਜ਼ ਦਾ, ਕਿਸੇ ਨੂੰ ਨਹੀਂ ਪਤਾ ਹੋਣਾ, ਕੱਲੀ ਹਾਇਰ ਲੀਡਰਸ਼ਿਪ ਨੂੰ ਪਤਾ ਹੋਊਗਾ ਵੀ ਉਹਨਾਂ ਤੇ ਕੋਈ ਜੱਜ ਸਾਹਿਬਾਨ ਤੇ ਕੋਈ ਦਬਾਅ ਸੀ ਜਾਂ ਕੀ ਚੱਕਰ ਹੈ ਵੀ ਉਹਨਾਂ ਨੇ ਇਹੋ ਜਿਹੀ ਜੱਜਮੈਂਟ ਕਿਉਂ ਦਿੱਤੀ, ਜਿਹੜੀ ਇੱਕ ਆਮ ਬੰਦੇ ਨੂੰ ਵੀ ਪਤਾ ਹੈ ਵੀ ਸੌ ਮੀਟਰ ਤੋਂ ਜਿਹੜੀਆਂ ਉੱਚੀਆਂ ਪਹਾੜੀਆਂ ਉਹ ਤਾਂ ਸਿਰਫ ਅਰਾਵਲੀ ਦੇ ਵਿੱਚ ਜਿਹੜੇ ਉੱਥੇ ਰਹਿੰਦੇ ਆ ਉਹਨਾਂ ਨੂੰ ਤਾਂ ਪਤਾ ਹੈ ਇਸ ਚੀਜ਼ ਦਾ ਵੀ ਉਹ ਸਿਰਫ ਦਸ ਕੁ ਪਰਸੈਂਟ ਕੰਟਰੀਬਿਊਟ ਕਰਦੀਆਂ, ਬਾਕੀ ਅੱਸੀ ਤੋਂ ਨੱਬੇ ਪਰਸੈਂਟ ਜਿਹੜੀਆਂ ਪਹਾੜੀਆਂ ਹੈਗੀਆਂ ਉਹ ਨੱਬੇ ਨੱਬੇ ਮੀਟਰ ਤੋਂ ਜਾਂ ਸੌ ਮੀਟਰ ਤੋਂ ਕਹ ਲਓ, ਸੌਰੀ ਸੌ ਮੀਟਰ ਤੋਂ ਘੱਟ ਨੇ। ਹੁਣ ਜੇ ਨੜਿਨਵੇਂ ਮੀਟਰ ਦੀ ਆ ਤਾਂ ਮੰਨ ਕੇ ਚੱਲੋ ਵੀ ਉਹ ਪਹਾੜੀ ਨਹੀਂ ਹੈਗੀ, ਫਿਰ ਕੱਲੀ ਕੱਲੀ ਨੂੰ ਕੌਣ ਮਿਣੂਗਾ ਵੀ ਹਾਂ ਅਸੀਂ ਇਹਨੂੰ ਢਾਲ ਗਏ ਕਿ ਨਾ ਢਾਈਏ। ਅਰਾਵਲੀ ਜੇ ਚੱਕਿਆ ਜਾਂਦਾ ਹੈ, ਖਤਮ ਹੋ ਜਾਂਦਾ, ਤਾਂ ਉਹਦਾ ਸਭ ਤੋਂ ਵੱਡਾ ਨੁਕਸਾਨ ਨਾਰਥ ਇੰਡੀਆ ਨੂੰ ਹੀ ਹੋਣਾਗਾ, ਕਿਉਂਕਿ ਮਾਈਨਿੰਗ ਕਰਨ ਵਾਲੇ ਤਾਂ ਮਾਈਨਿੰਗ ਕਰੀ ਜਾਣੀ ਹੈ, ਉਹਨਾਂ ਨੂੰ ਤਾਂ ਪੈਸਾ ਚਾਹੀਦਾ, ਪੈਸਾ ਛਾਪੀ ਜਾਣਗੇ, ਆਪਦੀ ਅਗਲੀ ਜਨਰੇਸ਼ਨ ਉਹਨਾਂ ਨੇ ਆਲਰੇਡੀ ਕਿਤੇ ਬਾਹਰ ਸੈੱਟ ਕਰਤੀ ਹੋਊਗੀ ਤੇ ਆਪ ਦਾ ਵੀ ਉਹਨਾਂ ਨੇ ਕੋਈ ਸੈਕੰਡ ਆਪਸ਼ਨ ਦੇਖ ਲਈ ਹੋਊਗੀ। ਪਹਿਲਾਂ ਆਪਾਂ ਨੂੰ ਲੁੱਟਿਆ ਗੋਰੇ ਅੰਗਰੇਜ਼ਾਂ ਨੇ, ਹੁਣ ਆਪਾਂ ਨੂੰ ਲੁੱਟ ਰਹੇ ਆ ਕਾਲੇ ਅੰਗਰੇਜ਼। ਤੇ ਇਸ ਚੀਜ਼ ਦਾ ਹੱਲ ਇਹੀ ਹੈ ਵੀ ਜਿਹੜੇ ਵਿਰੋਧ 'ਚ ਬੋਲ ਰਹੇ ਆ, ਉਹ ਆਪਾਂ ਘੱਟੋ ਨਾ ਘੱਟ ਉਹਨਾਂ ਦਾ ਸਾਥ ਦੇਗੇ, ਜਿਵੇਂ ਮਰਜ਼ੀ ਦੇਗੇ, ਚਾਹੇ ਆਪਾਂ ਉਹਨਾਂ ਦੇ ਹੱਕ 'ਚ ਬੋਲ ਦਈਏ, ਚਾਹੇ ਆਪਾਂ ਉਹਨਾਂ ਦੇ ਨਾਲ ਖੜ੍ਹ ਜਾਈਏ ਜਾ ਕੇ, ਚਾਹੇ ਕੋਈ ਜਿਹੜੀ ਇਹ ਫੰਡਿੰਗ ਕਹਿੰਦੇ ਹੁੰਦੇ ਆ ਉਹ ਪੈਸੇ ਧੇਲੇ ਦਾ ਕੋਈ ਦੋ ਰੁਪਏ ਦਾਨ ਦੇ ਸਕਦੇ ਹਾਂ ਆਪਾਂ। ਦਾਨ ਤਾਂ ਖੈਰ ਆਪਾਂ ਉਹਨਾਂ ਨੂੰ ਕਿਸਾਨਾਂ ਨੂੰ ਦੇ ਨਹੀਂ ਸਕਦੇ, ਕਿਉਂਕਿ ਉਹ ਦੁਨੀਆਂ ਦਾ ਦੇਸ਼ ਦਾ ਢਿੱਡ ਭਰਦੇ ਆ, ਤਾਂ ਉਹਨਾਂ ਤੋਂ ਵੱਡਾ ਅਮੀਰ ਬੰਦਾ ਨਹੀਂ ਹੈਗਾ ਕੋਈ ਇੱਥੇ। ਕਿਸਾਨ ਅੱਜ ਦੇ ਟਾਈਮ 'ਚ ਵੀ ਅਮੀਰ ਹੀ ਹੈ। ਤੇ ਇਸ ਕਰਕੇ ਗੱਲ ਇਹ ਹੈ ਵੀ ਬੋਲ ਵੀ ਕਿਸਾਨ ਹੀ ਰਹੇ, ਵੀ ਗੱਲ ਹੈ ਵੀ ਮੂਹਰੇ ਜਿਹੜੇ ਲੱਗੇ ਆ ਵਿਰੋਧ ਕਰ ਰਹੇ ਆ ਉਹ ਕਿਸਾਨ ਹੀ ਹੈ, ਕਿਉਂਕਿ ਜਿਹੜਾ ਆਪਣਾ ਪੰਜਾਬ, ਹਰਿਆਣਾ ਤੇ ਰਾਜਸਥਾਨ, ਇੱਥੇ ਮੋਸਟਲੀ ਐਗਰੀਕਲਚਰ ਨਾਲ ਸੰਬੰਧਿਤ ਬੰਦਾ ਹੀ ਬੈਠਾ ਹੈਗਾ। ਜੇ ਕੋਈ ਪੜ੍ਹ ਲਿਖ ਕੇ ਵੀ ਗਿਆ ਤਾਂ ਵੀ ਉਹਦਾ ਜਿਹੜਾ ਬੈਕਗਰਾਉਂਡ ਆ ਉਹ ਕਿਸਾਨੀ ਨਾਲ ਹੀ ਸੰਬੰਧਿਤ ਹੈ, ਤੇ ਕਿਸਾਨ ਹੀ ਵਿਰੋਧ ਕਰ ਰਹੇ ਆ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਜੇ ਇਹ ਪਹਾੜੀਆਂ ਚੱਕੀਆਂ ਗਈਆਂ ਤਾਂ ਜਿਹੜਾ ਰੇਗਿਸਤਾਨ ਹੈ ਉਹ ਥੱਲੇ ਮੱਧ ਪ੍ਰਦੇਸ਼ ਨੂੰ, ਦਿੱਲੀ ਨੂੰ, ਸਾਰੇ ਪਾਸੇ ਨੂੰ ਤੁਰ ਪਊਗਾ। ਉੱਥੇ ਆ ਕੇ ਇੱਕ ਕੰਧ ਕਹਿ ਸਕਦੇ ਹਾਂ ਆਪਾਂ ਉਹਨਾਂ ਨੂੰ, ਇੱਕ ਕੰਧ ਆ ਉਹ ਜਿਹੜੀਆਂ ਕਿ ਰੇਗਿਸਤਾਨ ਨੂੰ ਅੱਗੇ ਨਹੀਂ ਵਧਣ ਦਿੰਦੀਆਂ, ਉੱਥੇ ਖੜਾਈ ਬੈਠੀਆਂ। ਉਹ ਪੂਰੀ ਇੱਕ ਗ੍ਰੀਨ ਬੈਲਟ ਹੈ ਰਾਜਸਥਾਨ ਦੀ। ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਜੋ ਚੱਕੀ ਗਈ ਤਾਂ ਕੀ ਬਣੂਗਾ, ਕੀ ਵੱਟਿਆ ਜਾਊਗਾ।